ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੀ ਕਣਕ ਦੀ ਵਢਾਈ ਸ਼ੁਰੂ ਹੋਣ ਲੱਗੀ ਹੈ। ਟਰਾਲੀ 'ਚ ਹਵਾ ਹੁਵਾ ਚੈੱਕ ਕਰਾ ਲਿਆ ਏ ਤੇ ਜਾ ਰਹੇ ਆ ਖੇਤ ਨੂੰ। ਅੱਜ ਲੱਗੂਗੀ ਮਸ਼ੀਨ। ਦੇਖੋ ਦਾਤਾ ਕਿਆ ਕਰਦਾ ਅੱਜ। ਅੱਜ ਵਢਾਵਾਂਗੇ ਕਣਕ। ਇਹ ਆ ਸਾਡੇ ਪਿੰਡ ਦੀ ਐਸ ਵਾਈ ਐਲ ਨਹਿਰ, ਜੋ ਕਿ ਇਸ ਟਾਈਮ ਖਾਲੀ ਹੈ। ਬਾਰਾਂ ਕੁ ਵਜੇ ਲਾਵਾਂਗੇ ਮਸ਼ੀਨ ਵਾਲੇ ਨੂੰ ਕਹਿ ਦਿਆ ਬਾਰਾਂ ਵਜੇ ਆਊਗਾ, ਕਿਉਂਕਿ ਕੱਲ ਮੀਂਹ ਪੈ ਗਿਆ, ਥੋੜੀ ਨਰਮਾਈ ਹੋ ਗਈ, ਤਾਂ ਕਰਕੇ ਬਾਰਾਂ ਵਜੇ ਲਾਵਾਂਗੇ ਮਸ਼ੀਨ। ਹਾਂ, ਹੁਣ ਤਾਂ ਵੈਸੇ ਦੇਖੋ ਪੱਕੀ ਪਈ ਆ ਕਣਕ ਸਾਰੀ, ਬਾਕੀ ਰੱਬ ਦਾ ਵੀ ਕੋਈ ਪਤਾ ਨਹੀਂ ਬਾਈ, ਜਿਹੜਾ ਕੰਮ ਨਿਬੜ ਜਾਵੇ ਚੰਗਾ। ਬਾਰਾਂ ਕੁ ਵਜੇ ਆਊਗੀ ਮਸ਼ੀਨ, ਹਾਲੇ ਤਾਂ ਟਾਈਮ ਘੱਟੇ ਆ। ਮੈਂ ਕਿਹਾ ਚਲੋ ਹਵਾ ਹੁਵਾ ਚੈੱਕ ਕਰਾ ਲਿਆਈਏ ਟਰੈਲੀ 'ਚ, ਹਵਾ ਕਰਾ ਲਿਆਂਦੀ ਚੈੱਕ ਆਪਣੀ, ਕਹਿੰਦੇ ਆਪਣਾ ਫਾਈਨਲ ਆ ਕੰਮ। ਫਿਰ ਜਦੋਂ ਚੱਲਾਂਗੇ ਜਦੋਂ ਦਿਖਾਵਾਂਗੇ ਜੀ, ਮਸ਼ੀਨ ਚੱਲੂਗੀ ਜਦੋਂ। ਯਾਰ ਆਪਣੇ ਖੇਤ ਵੱਲ ਨੂੰ ਜਾ ਰਹੇ ਹਾਂ, ਅੱਜ ਨਿਬੇੜ ਦਾਂਗੇ, ਰੱਬ ਦੇ ਸੁੱਖ ਸੁੱਖ ਰੱਖੇ, ਅੱਜ ਨਿਬੇੜ ਦਾਂਗੇ। ਉਹ ਵੱਢਣੀ ਨਹੀਂ ਹੈ, ਵੱਢਣੀ ਨਹੀਂ। ਲਓ ਜੀ ਮਿੱਤਰੋ, ਚੱਲ ਗਈ ਕੰਪੈਨ, ਪਹਿਲਾ ਗੇੜਾ ਦੇ ਗਈ ਬਾਬਾ ਜੀ ਦੀ ਕਿਰਪਾ ਨਾਲ। ਦੇਖੋ ਮਹਾਰਾਜ ਭਰਦਾ ਭੰਡਾਰੇ। ਹੁਣ ਕਣਕ ਸੁੱਕ ਗਿਆ ਨਾ। ਉਹ ਦੇਖ ਲਈ ਪਿੱਛਾ ਦਾਣਾ ਨਾ ਰਹਾ, ਪਿੱਛਾ ਦੇਖ ਲਈ ਦਾਣਾ ਦੂਣਾ ਨਾ ਰਹਾ ਕੋਈ। ਕਿਉਂਕਿ ਮੀਂਹ ਪੈ ਗਿਆ ਤਾਂ ਨਾ, ਮੀਂਹ ਪੈਣੇ ਦੇ ਚੱਕਰ ਆ। ਉਹ ਖੜਾ ਸਾਡਾ ਬਾਪੂ ਜੀ। ਹੈਂ ਫੋਨ ਵਾਲਾ ਵੀ ਵੱਢਦੇ ਆ ਜੋੜ, ਲਿਆਣਾ ਹੀ ਪੈਣਾ ਯਾਰ ਫੋਨ ਵੀ, ਹੁਣ ਕਿਆ ਕਰੀਏ।
ਠੀਕ ਆ ਨਹੀਂ ਐਕਟੀ ਦਾ ਝਾੜ?
ਹਾਂ ਹਾਂ, ਝਾੜ ਠੀਕ।
ਚੱਲ ਗਈ ਜੀ ਮਸ਼ੀਨ ਆਪਣਾ ਬਾਬਾ ਜੀ ਦੀ ਕਿਰਪਾ ਨਾਲ। ਇਹਨੂੰ ਕਹਿ ਦੀ ਵੀ ਹੌਲੀ ਹੌਲੀ ਵੱਡਾ ਆਪਣਾ ਟਕਾਈ ਮਾ, ਠੀਕ ਆ?
ਹਾਂ ਹਾਂ ਹਾਂ,
ਜਿਸ ਤਰ੍ਹਾਂ ਉਹ ਵੱਡੇ। ਹਾਂ,
ਹਾਂ ਦਾਣੇ ਆਏ ਹੁਣ ਕੱਢ ਦਾਂਗੇ ਉਰੇ ਜਾ ਕੇ ਦਾਣੇ ਕੱਢੂ।
ਕੱਢਦੀ ਦਾਤੀ ਜੀ ਨਾਲ ਥੋੜਾ ਜਿਹਾ। ਬੰਦਾ ਤਾਂ ਸਾਲਾ ਠੀਕ ਤਾਂ ਉਹ ਵੀ ਉਹੀ ਚਲੇ ਗਿਆ ਨਹੀਂ?
ਹੋਰ।
ਉਹ ਬੰਦਾ ਤਾਂ ਵਧੀਆ ਤਾਂ ਯਾਰ।
ਮੁੰਡਾ ਤਾਂ ਠੀਕ ਸੀ, ਮੁੰਡਾ ਤਾਂ ਆ ਵੀ ਸਾਊ ਆ।
ਮੁੰਡਾ ਹੀ ਆ ਵੀ ਕਿਹੋ ਜਿਹੀ ਉਨੀ ਕੁ ਉਮਰ ਦਾ ਹੈ?
ਪੈਂਤੀ ਪੈਂਤੀ ਸਾਲ ਦਾ, ਪੈਂਤੀ ਸਾਲ।
ਹੈ ਹਾਂ, ਚੱਲ ਗਈ ਚੱਲ ਗਈ, ਠੀਕ ਹੈ, ਚੱਲ ਗਈ। ਹੈਂ, ਕਈ ਦਿਨ ਹੁੰਦੇ। ਭਰ ਗਿਆ ਟੈਂਕ।
ਹੋਰ ਉਹ ਦੇਖੀ ਕੋਈ ਦਾ
ਹੂੰ,
ਆ ਵੀ
ਭਰ ਗਿਆ, ਭਰ ਗਿਆ ਟੈਂਕ। ਇਹਨੂੰ ਕਹਦੇ ਉਰੀ ਪਾਈ ਜਾਈ, ਮੈਂ ਖੜੀ ਪਈ ਹੁਣ। ਆਓ ਜੀ, ਆਪਣੀ ਪੱਕੀ ਮਸ਼ੀਨ ਆ ਇਹ, ਹਰੇਕ ਸਾਲ ਆਂਦੀ, ਸਿੱਧੂ ਮੂਸੇ ਵਾਲੇ ਬਾਈ ਵਾਲੀ। ਵਾਹ, ਥੋੜੀ ਪਿੱਛਾ ਕਰ ਲਾ ਫੜਿਆ, ਥੋੜੀ ਪਿੱਛਾ ਨੂੰ ਕਰ ਲਾ ਬਸ। ਚੱਲ ਗਿਆ ਬਾਈ, ਕਿਰਪਾ ਹੋ ਗਈ ਦਾਤੇ ਦੀ ਕਿਰਪਾ। ਬੱਲ ਮਾ ਦਾਣਾ ਤਾਂ ਕੋਈ ਨਹੀਂ ਰਹਿ ਰਿਹਾ ਬਿਲਕੁਲ। ਉਹ ਆ ਦੇਖ ਲਓ, ਬੱਲ ਮਾ ਕੋਈ ਦਾਣਾ ਨਹੀਂ ਹੈ। ਵਢਾਈ ਇੱਕ ਨੰਬਰ ਆ ਸਾਰੀ। ਠੀਕ ਆ ਝਾੜ।
ਭਾਈ ਜਿਹੜਾ ਚੱਲੀ ਜਾਵੇ ਦੋ ਦਿਨ।
ਦੋ ਦਿਨ ਮਾ ਤਾਂ ਬਹੁਤ ਕੰਮ ਹੋ ਜਾਊਗਾ, ਦੋ ਦਿਨ ਮਾ ਤਾਂ ਜ਼ਿਆਦਾ ਹੋ ਜਾਊਗਾ ਕੰਮ। ਦੋ ਦਿਨ ਬਾਅਦ ਟਰੈਲੀ ਪੰਜ ਮਿੰਟ ਵੀ ਚੱਲ ਜਾ, ਟਰੈਲੀ ਭਰ ਦੂਗਾ ਹਨੀ। ਪੰਜ ਮਿੰਟ ਚੱਲ ਜਾ, ਟਰੈਲੀ ਭਰ ਦੂਗਾ। ਪੰਜ ਮਿੰਟ ਬਹੁਤ ਹੁੰਦੇ ਆ।
ਹੋਰ।
ਕਿੰਨਾ ਚੱਲਣਾ? ਇੱਕ ਮਿੰਟ ਨਹੀਂ ਚੱਲਣਾ ਮੇਰੇ ਖਿਆਲ ਤੇ।
ਸਾਰੇ ਪਿੰਡ ਨੂੰ ਭਰ ਦੂ ਦੋ ਦਿਨਾਂ ਚ ਤਾਂ।
ਦੋ ਦਿਨ ਮਾ ਇਹ ਕੰਮ ਸਹੀ ਆ। ਹੁਣ ਦੇਖੋ ਜੀ, ਆਪਣੇ ਆਪ ਬੰਦ ਹੋ ਜਾਣਾ। ਆਪਣੀ ਤਾਂ ਪੱਕੀ ਮਸ਼ੀਨ ਆ, ਆਹੀ ਵੈਲੀ ਆ ਪੱਕਾ ਹੀ ਹੈ ਕਿ ਨਹੀਂ? ਮੈਂ ਕਹਿੰਦਾ ਬੰਦ ਕਰਨਾ ਹੀ ਨਹੀਂ ਹੁਣ ਨਾ, ਕੀ ਕਰੂਗਾ? ਇਹ ਭੈਣ ਚੋਦਾਂ ਨਾ ਗਿੱਲਾ ਕਰ ਦਿਆ, ਦੇਖ ਲੈ ਲਾ ਕੇ। ਵੀ ਜੇ ਪਤਾ ਤੁਹਾਨੂੰ ਭੈਣ ਚੋ ਕਣਕ ਵੱਢਣੀ ਐ।
ਉਹਨਾਂ ਨਾ ਘੇਰਦੀ ਖੇਤਾਂ ਦੇ ਨਜ਼ਾਰੇ, ਅੰਬਾਂ ਦੇ ਨਜ਼ਾਰੇ। ਇਹ ਬਾਗ ਹੈ ਜੀ ਅੰਬਾਂ ਦਾ ਆਪਣਾ। ਅੰਬਾਂ ਵਾਲਾ ਖੇਤ ਹੈ ਇਹ, ਅੰਬਾਂ ਵਾਲਾ ਖੇਤ।
ਬਾਪੂ ਝੂਟੇ ਲੈ ਰਿਹਾ ਅੰਬਾਂ ਦਾ। ਟੈਂਕ ਭਰ ਗਿਆ। ਲਾਈ ਮਾੜਾ ਜਿਹਾ, ਲਾ ਦੇ ਮਾੜਾ ਜਿਹਾ।
ਲੈ ਲਿਖੀ।
ਚੰਗਾ ਅੰਕਲ, ਓ ਅੰਕਲ।